ਅੱਜ ਦੀ ਇਹ ਖਬਰ ਸੱਚਮੁੱਚ ਬਹੁਤ ਵੱਡੀ ਖਬਰ ਹੈ। ਅੱਜ ਪੰਜਾਬ ਦੇ ਹਜ਼ਾਰਾਂ ਘਰਾਂ ਦੇ ਵਿੱਚ ਸੱਥਰ ਵਿਛਾਉਣ ਦਾ ਸਮਾਨ ਇੱਕੋ ਥਾਂ ਤੋਂ ਫੜਿਆ ਗਿਆ। ਇਸ ਸਾਲ ਦੇ ਵਿੱਚ ਪਹਿਲੀ ਵਾਰ ਨਸ਼ੇ ਦੀ, ਚਿੱਟੇ ਦੀ, ਹੈਰੋਇਨ ਦੀ ਇੰਨੀ ਵੱਡੀ ਖੇਪ ਫੜੀ ਗਈ ਹੈ। ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਤੁਹਾਨੂੰ ਦੱਸਣੀਆਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਦੇ ਪੁਲਿਸ ਮੁਖੀ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਬਹੁਤ ਵੱਡਾ ਖੁਲਾਸਾ ਕੀਤਾ ਹੈ। ਡੀਜੀਪੀ ਦੇ ਖੁਲਾਸੇ ਦੇ ਨਾਲ ਬਹੁਤ ਵੱਡੇ ਸਵਾਲ ਤੇ ਬਹੁਤ ਵੱਡੀਆਂ ਚਿੰਤਾਵਾਂ ਵੀ ਖੜੀਆਂ ਹੋਈਆਂ ਨੇ। ਅੱਜ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਕੈਮਰਿਆਂ ਸਾਹਮਣੇ ਆਏ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਅੰਮ੍ਰਿਤਸਰ, ਅੱਜ ਤਰਨਤਾਰਨ ਸਾਹਿਬ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਅੱਸੀ ਕਿਲੋ ਹੈਰੋਇਨ, ਅੱਸੀ ਕਿਲੋ ਚਿੱਟਾ ਇੱਕੋ ਥਾਂ ਤੋਂ ਬਰਾਮਦ ਕੀਤਾ ਹੈ। ਡੀਜੀਪੀ ਨੇ ਦੱਸਿਆ ਕਿ ਪਿਛਲੇ ਦਿਨੀ ਪੰਜਾਬ ਪੁਲਿਸ ਨੇ ਇੱਕ ਅਮਰਜੋਤ ਨਾਂ ਦਾ ਵਿਅਕਤੀ ਫੜਿਆ ਸੀ, ਜਿਹਦੇ ਤੋਂ ਪੰਜ ਕਿਲੋ ਜਿਹੜਾ ਚਿੱਟਾ ਹੈ, ਪੰਜ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ। ਉਸ ਤੋਂ ਬਾਅਦ ਜਦੋਂ ਉਹਦੇ ਤੋਂ ਪੁੱਛਗਿੱਛ ਕੀਤੀ ਗਈ ਤਾਂ ਫਿਰ ਉਹਦੀ ਨਿਸ਼ਾਨਦੇਹੀ ਤੇ ਉਹਦੇ ਘਰ ਦੇ ਵਿੱਚੋਂ, ਭਿੱਟੇ ਵਿੰਡ ਦੇ ਵਿੱਚੋਂ ਅੱਸੀ ਕਿਲੋ ਚਿੱਟਾ, ਅੱਸੀ ਕਿਲੋ ਹੈਰੋਇਨ ਹੋਰ ਬਰਾਮਦ ਕੀਤੀ ਗਈ ਹੈ। ਤੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਦੱਸਿਆ ਹੈ ਕਿ ਵਾਸ਼ਿੰਗ ਮਸ਼ੀਨ, ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨ ਹੁੰਦੀ ਹੈ, ਉਹਦੇ ਵਿੱਚ ਲੁਕਾ ਕੇ ਇੰਨੀ ਵੱਡੀ ਪੱਧਰ ਤੇ ਤਬਾਹੀ ਦਾ, ਬਰਬਾਦੀ ਦਾ ਇਹ ਸਮਾਨ ਰੱਖਿਆ ਹੋਇਆ ਸੀ। ਅੱਜ ਤੱਕ ਪਿਛਲੇ ਵੀਹ ਸਾਲਾਂ ਦੇ ਵਿੱਚ ਕਿਸੇ ਮਿਜ਼ਾਈਲ ਨੇ, ਕਿਸੇ ਬਰੂਦ ਨੇ ਪੰਜਾਬ ਦਾ ਇੰਨਾ ਨੁਕਸਾਨ ਨਹੀਂ ਕੀਤਾ ਜਿੰਨਾ ਪੰਜਾਬ ਦਾ ਨੁਕਸਾਨ ਇਸ ਚਿੱਟੇ, ਇਸ ਹੈਰੋਇਨ ਦੇ ਨਸ਼ੇ ਨੇ ਕੀਤਾ। ਔਰ ਅੱਜ ਪਚਾਸੀ ਕਿਲੋ ਹੈਰੋਇਨ ਇਹ ਜਿਹੜੀ ਬਰਾਮਦ ਕੀਤੀ ਗਈ ਹੈ, ਪੰਜਾਬ ਪੁਲਿਸ ਮੁਖੀ ਨੇ ਦੱਸਿਆ ਕਿ ਅੰਤਰਰਾਸ਼ਟਰੀ ਪੱਧਰ ਦਾ ਗਰੋਹ ਹੈ ਇੱਕ, ਉਹਦੇ ਨਾਲ ਜੁੜ ਕੇ ਇਹ ਜਿਹੜਾ ਭਿੱਟੇਵਿੰਡ ਦਾ ਵਿਅਕਤੀ ਸੀ ਅਮਰਜੋਤ ਸਿੰਘ, ਇਹ ਕੰਮ ਕਰ ਰਿਹਾ ਸੀਗਾ, ਲੰਬੇ ਟਾਈਮ ਤੋਂ ਕਰ ਰਿਹਾ ਸੀ। ਇੱਥੇ ਹੀ ਵੱਡੇ ਸਵਾਲ ਨੇ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਔਰ ਪੰਜਾਬ ਪੁਲਿਸ ਮੁਖੀ ਤੇ ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਇਸ ਮਹੀਨੇ ਦੀ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰ ਦੇਣਾ ਹੈ। ਇਹ ਐਲਾਨ ਕਰ ਦੇਣਾ ਹੈ ਕਿ ਪੰਜਾਬ 'ਚ ਕਿਤੇ ਕੋਈ ਨਸ਼ਾ ਨਹੀਂ ਰਹਿ ਗਿਆ, ਸਭ ਸਮਾਪਤ ਹੋ ਗਿਆ। ਪਰ ਜੋ ਆ ਹਾਲ ਦਿਖ ਰਿਹਾ, ਜਿਵੇਂ ਅੱਜ ਪਚਾਸੀ ਕਿਲੋ ਚਿੱਟਾ, ਪਚਾਸੀ ਕਿਲੋ ਹੈਰੋਇਨ ਇੱਕੋ ਥਾਂ ਤੋਂ ਬਰਾਮਦ ਹੋਈ ਹੈ, ਸਾਢੇ ਚਾਰ ਕਰੋੜ, ਚਾਰ ਸੌ ਕਰੋੜ, ਮਤਲਬ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਚਾਰ ਸੌ ਪੱਚੀ ਤੋਂ ਤੀਹ ਕਰੋੜ, ਸਵਾ ਚਾਰ ਸੌ ਕਰੋੜ ਤੱਕ ਦੀ ਕੀਮਤ ਜਿਹੜੀ ਆ ਇਸ ਹੈਰੋਇਨ ਦੀ ਦੱਸੀ ਜਾ ਰਹੀ ਹੈ। ਹੁਣ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਵਿੱਚ, ਨਸ਼ਾ ਮੁਕਤ ਐਲਾਨ ਕਰਨ ਦੇ ਵਿੱਚ ਦਿਨ ਤਾਂ ਰਹਿ ਗਏ ਨੇ ਚੌਦਾਂ, ਤੇ ਅੱਜ ਅੱਸੀ ਕਿਲੋ ਨਸ਼ਾ ਚਿੱਟਾ ਇੱਕੋ ਥਾਂ ਤੋਂ ਬਰਾਮਦ ਹੋਇਆ, ਤਾਂ ਫਿਰ ਕੀ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਦੇਣਾ ਸਹੀ ਹੋਏਗਾ? ਕੀ ਸੱਚਮੁੱਚ ਇਕੱਤੀ ਮਈ ਤੱਕ ਪੰਜਾਬ ਨਸ਼ਾ ਮੁਕਤ ਹੋ ਚੁੱਕਾ ਹੋਏਗਾ? ਇਹਦਾ ਜਵਾਬ ਤੁਸੀਂ ਦਿਓ ਆਪਣਾ ਕਮੈਂਟ ਲਿਖ ਕੇ, ਆਪਣਾ ਵਿਚਾਰ ਲਿਖ ਕੇ। ਹੁਣ ਪਿਛਲੇ ਦਿਨਾਂ ਤੋਂ ਕੀ ਹੋਇਆ? ਕੱਲ ਪੰਜਾਬ ਪੁਲਿਸ ਦੇ ਇੱਕ DSP ਨੂੰ ਨਸ਼ਿਆਂ ਦੇ ਗਰੋਹ ਦੇ ਨਾਲ ਰਲਿਆ ਹੋਇਆ ਪੰਜਾਬ ਪੁਲਿਸ ਨੇ ਫੜਿਆ ਔਰ ਉਸ DSP ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਹੁਣ ਜਦੋਂ ਕੁੱਤੀ ਚੋਰਾਂ ਨਾਲ ਰਲ ਜਾਏ, ਜਦੋਂ ਵਾੜ ਖੇਤ ਨੂੰ ਖਾਣ ਲੱਗ ਜਾਏ, ਤਾਂ ਫਿਰ ਕੀ ਹੋ ਸਕਦਾ ਹੈ? ਫਿਰ ਤਾਂ ਤਬਾਹੀ ਹੀ ਮਚਦੀ ਹੈ। ਪੰਜਾਬ ਦੇ ਵਿੱਚ ਹੁਣ ਤੱਕ ਜਿੰਨਾ ਗਲਤ ਕੰਮਾਂ ਦਾ ਪਸਾਰਾ ਹੋਇਆ, ਚਾਹੇ ਉਹ ਨਸ਼ਿਆਂ ਦਾ, ਚਾਹੇ ਉਹ ਗੈਂਗਸਟਰ ਪੁਣੇ ਦਾ, ਚਾਹੇ ਉਹ ਹੋਰ ਚੋਰੀਆਂ ਡਾਕਿਆਂ ਦਾ, ਚਾਹੇ ਉਹ ਨਕਲੀ ਸ਼ਰਾਬ ਦਾ, ਉਹ ਸਾਰਾ ਕੁਝ ਕਿਤੇ ਨਾ ਕਿਤੇ ਨਾ ਕਿਤੇ ਮਿਲੀ ਭੁਗਤ ਦਾ ਨਤੀਜਾ ਹੈ। ਜੇਕਰ ਮਿਲੀਆਂ ਭੁਗਤਾਂ ਨਾ ਹੁੰਦੀਆਂ ਤਾਂ ਪਿਛਲੇ ਵੀਹ ਪੱਚੀ ਸਾਲਾਂ ਦੇ ਵਿੱਚ ਜਿੰਨਾ ਗੰਦ ਪੰਜਾਬ 'ਚ ਪਿਆ ਨਸ਼ਿਆਂ ਦਾ, ਜਿੰਨਾ ਗੰਦ ਪੰਜਾਬ 'ਚ ਪਿਆ ਆ ਜਿਹੜੇ ਨਜਾਇਜ਼ ਅਸਲੇ ਤੇ ਨਜਾਇਜ਼ ਹਥਿਆਰਾਂ ਦਾ, ਇਹ ਨਹੀਂ ਸੀ ਪੈ ਸਕਣਾ, ਕਿਉਂਕਿ ਪੰਜਾਬ ਦੇ ਕੋਲ ਕਾਫੀ ਮਾਤਰਾ ਦੇ ਵਿੱਚ ਪੁਲਿਸ ਹੈ ਔਰ ਪੰਜਾਬ ਦੇ ਬਜਟ ਦਾ ਇੱਕ ਵੱਡਾ ਹਿੱਸਾ ਪੁਲਿਸ ਕਰਮਚਾਰੀਆਂ ਨੂੰ ਤਨਖਾਹ ਦੇਣ ਤੇ ਲੱਗ ਜਾਂਦਾ ਹੈ। ਤਾਂ ਫਿਰ ਵੀ ਪੰਜਾਬ ਦੇ ਵਿੱਚ ਨਾ ਨਸ਼ਾ ਰੁਕ ਰਿਹਾ, ਨਾ ਗੈਂਗਸਟਰਵਾਦ ਰੁਕ ਰਿਹਾ, ਨਾ ਨਜਾਇਜ਼ ਅਸਲੇ ਰੁਕ ਰਹੇ ਆ, ਨਾ ਹੀ ਹੋਰ ਜਿਹੜੀਆਂ ਲੁੱਟ ਖੋਹ ਚੋਰੀਆਂ ਦੀਆਂ ਵਾਰਦਾਤਾਂ ਰੁਕ ਰਹੀਆਂ ਨੇ। ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਉਹੀ ਸਿਸਟਮ, ਉਹੀ ਪ੍ਰਬੰਧ ਹੈ ਜਿਹਦੀ ਕੁੱਖ ਚੋਂ ਇਹ ਸਭ ਕੁਝ ਪੈਦਾ ਹੋਇਆ। ਗੰਦੀਆਂ ਸਿਆਸਤਾਂ ਇੱਥੇ ਚੱਲੀਆਂ, ਉਹਨਾਂ ਸਿਆਸਤਾਂ ਨੇ ਆਪਣੇ ਸਿਆਸੀ ਲਾਭਾਂ ਦੀ ਖਾਤਰ ਪੰਜਾਬ ਨੂੰ ਬਲਦੀ ਦੇ ਬੂਥੇ ਧੱਕਿਆ ਔਰ ਅੱਜ ਨਤੀਜੇ ਪੰਜਾਬ ਤੇ ਪੰਜਾਬ ਦੇ ਲੋਕ ਭੁਗਤ ਰਹੇ ਨੇ। ਹੁਣ ਕੱਲ ਜਿਹੜਾ DSP ਫੜਿਆ ਪੰਜਾਬ ਪੁਲਿਸ ਦਾ, ਉਹ ਫੜਿਆ ਜੀ ਜਿਹੜਾ ਸੰਗਰੂਰ ਜੇਲ੍ਹ ਹੈ, ਉਹ ਜੇਲ੍ਹ ਦਾ DSP ਸੀ ਔਰ ਉਹ ਇਸ ਤਰ੍ਹਾਂ ਫੜਿਆ ਗਿਆ, ਸਭ ਤੋਂ ਪਹਿਲਾਂ ਜੇਲ੍ਹ ਦੇ ਵਿੱਚੋਂ ਨੌ ਫੋਨ ਬਰਾਮਦ ਹੋਏ, ਅੱਠ ਜਿਹੜੀਆਂ ਸਮਾਰਟ ਵਾਚ ਬਰਾਮਦ ਹੋਈਆਂ, ਕੁਝ ਨਸ਼ਾ ਬਰਾਮਦ ਹੋਇਆ। ਜਦੋਂ ਉਹਨਾਂ ਬੰਦਿਆਂ ਤੋਂ ਪੁੱਛਗਿੱਛ ਕੀਤੀ, ਉਹਨਾਂ ਨੇ ਬਾਹਰ ਬੈਠੇ ਤਿੰਨ ਬੰਦੇ ਫੜਾਤੇ। ਜਦ ਉਹਨਾਂ ਤੋਂ ਪੁੱਛਗਿੱਛ ਕੀਤੀ ਵੀ ਤੁਸੀਂ ਜੇਲ੍ਹ 'ਚ ਕਿਵੇਂ ਭੇਜਦੇ ਹੋ, ਉਹਨਾਂ ਨੇ ਜੇਲ੍ਹ ਦਾ ਇੱਕ ਕਰਮਚਾਰੀ ਫੜਾਤਾ। ਜਦੋਂ ਜੇਲ੍ਹ ਦੇ ਕਰਮਚਾਰੀ ਨੂੰ ਵਟਾ ਚਾੜਿਆ ਤਾਂ ਫਿਰ ਉਹਨੇ DSP ਤੱਕ ਗੱਲ ਪਹੁੰਚਾਤੀ ਤੇ ਫਿਰ DSP ਵੀ ਫੜਨਾ ਪੈ ਗਿਆ। ਹੁਣ ਕੱਲ ਜਦੋਂ ਐਸਐਸਪੀ ਸਾਹਿਬ DSP ਦੇ ਫੜੇ ਜਾਣ ਦੀ ਕਹਾਣੀ ਦੱਸ ਰਹੇ ਸੀ ਤਾਂ ਉਹ ਉਹਨੂੰ ਅਜੇ ਵੀ DSP ਸਾਹਿਬ ਕਹਿ ਕੇ ਬੋਲ ਰਹੇ ਸੀ। ਤਿੰਨ ਵਾਰੀ DSP ਸਾਹਿਬ ਉਹਨਾਂ ਨੇ ਬੋਲਿਆ। ਜਦੋਂ ਕਿ ਲੋਕਾਂ ਨੇ ਫਿਰ ਕਮੈਂਟ ਲਿਖੇ ਵੀ ਜੇਕਰ ਉਹ ਇਹੋ ਜਿਹੇ ਗਲਤ ਕੰਮ 'ਚ ਸ਼ਾਮਲ ਸੀ ਜਿਵੇਂ ਦੀ ਪੁਲਿਸ ਕਹਿ ਰਹੀ ਹੈ, ਫਿਰ ਉਹਨੂੰ DSP ਸਾਹਿਬ ਕਹਿਣਾ ਕਿਵੇਂ ਜਾਇਜ਼ ਹੈ? ਹੁਣ ਕੱਲ ਹੀ ਪਟਿਆਲਾ ਦੇ ਭਾਦਸੋਂ ਦੇ ਵਿੱਚ ਇੱਕ SHO ਨੂੰ ਜਿਹੜੇ ਐਸਐਸਪੀ ਨੇ ਵਰੁਣ ਸ਼ਰਮਾ, ਉਹਨਾਂ ਨੇ ਸਸਪੈਂਡ ਕੀਤਾ। ਉਹਦੇ ਤੇ ਦੋਸ਼ ਇਹ ਸੀਗੇ ਵੀ ਉਹ ਲੋਕਾਂ ਦੇ ਨਾਲ ਡੀਲਿੰਗ ਸਹੀ ਨਹੀਂ ਕਰਦਾ ਸੀ, ਉਹ ਪਬਲਿਕ ਦੇ ਨਾਲ ਵਿਵਹਾਰ ਹੀ ਨਹੀਂ ਸਹੀ ਕਰਦਾ ਸੀ। ਜਿਵੇਂ ਬਹੁਤ ਸਾਰੇ ਲੋਕਾਂ ਦੇ ਦਿਮਾਗ ਨੂੰ ਥਾਣੇਦਾਰੀ ਚੜ ਜਾਂਦੀ ਹੈ, ਐਦਾਂ ਚੜ ਗਈ ਹੋਈ ਸੀ। ਤੁਸੀਂ ਦੋ ਤਰ੍ਹਾਂ ਦੇ ਲੋਕ ਵੇਖੇ ਹੋਣਗੇ, ਇੱਕ ਜਿਹੜੇ ਬਹੁਤ ਵੱਡੇ ਅਹੁਦਿਆਂ ਤੇ ਵੀ ਚਲੇ ਜਾਂਦੇ, ਕਈ ਰਾਸ਼ਟਰਪਤੀ ਬਣ ਜਾਂਦੇ ਆ, ਡਾਕਟਰ ਅਬਦੁਲ ਕਲਾਮ ਵਰਗੇ, ਪਰ ਉਹਨਾਂ ਦੇ ਦਿਮਾਗਾਂ 'ਚ ਕੋਈ ਫਤੂਰ, ਕੋਈ ਹੰਕਾਰ, ਕੋਈ ਹੈਂਕੜ ਨਹੀਂ ਹੁੰਦੀ। ਤੇ ਕੁਝ ਲੋਕ ਆ ਨਿੱਕੇ ਮੋਟੇ ਅਹੁਦੇ ਜਿਹੇ ਤੇ ਬੈਠੇ ਹੁੰਦੇ ਆ ਤੇ ਉਹਨਾਂ ਨੂੰ ਐ ਲੱਗਣਾ ਸ਼ੁਰੂ ਹੋ ਜਾਂਦਾ ਮੈਂ ਰੱਬ ਲੱਗ ਗਿਆ, ਤੇ ਫਿਰ ਉਹ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਐਦਾਂ ਡੀਲ ਕਰਨਾ ਸ਼ੁਰੂ ਕਰ ਦਿੰਦੇ ਆ ਜਿਵੇਂ ਦੇ ਦੋਸ਼ ਉਸ ਭਾਦਸੋਂ ਦੇ SHO ਤੇ ਲੱਗੇ ਨੇ ਜਿਹਨੂੰ ਕੱਲ ਰਾਤ ਸਸਪੈਂਡ ਕੀਤਾ ਗਿਆ। ਹੁਣ ਇਹ ਸਾਰੇ ਕੁਝ ਦੇ ਵਿੱਚ ਤੁਹਾਡਾ ਕੀਮਤੀ ਵਿਚਾਰ ਮੈਂ ਇਸ ਕਰਕੇ ਚਾਹਣਾ ਹੁੰਨਾ ਕਿਉਂਕਿ ਪਤਾ ਲੱਗਣਾ ਚਾਹੀਦਾ ਯਾਰ ਤੁਸੀਂ ਕਿਵੇਂ ਸੋਚਦੇ ਹੋ। ਹੁਣ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿੰਨਾ ਵੱਡਾ ਰੈਕਟ ਹੈ, ਇਹਦੇ ਵਿੱਚ ਕਿੰਨੀਆਂ ਵੱਡੀਆਂ ਮੱਛੀਆਂ ਫੜੀਆਂ ਗਈਆਂ, ਕਿੰਨੇ ਵੱਡੇ ਮਗਰਮੱਛ ਫੜੇ ਗਏ, ਸਵਾਲ ਇਹ ਹੈ। ਅੱਜ ਤੋਂ ਦਸ ਕੁ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਬਿਆਨ ਆਉਂਦਾ, ਉਹ ਕਹਿੰਦੇ ਵੀ ਹੁਣ ਤੱਕ ਤਾਂ ਅਸੀਂ ਛੋਟੀਆਂ ਮੱਛੀਆਂ ਨੂੰ ਹੱਥ ਪਾਇਆ, ਪਰ ਅੱਗੇ ਆਉਣ ਵਾਲੇ ਦਿਨਾਂ 'ਚ ਅਸੀਂ ਵੱਡੇ ਵੱਡੇ ਮਗਰਮੱਛ ਵੀ ਫੜਨੇ ਨੇ ਜਿਨ੍ਹਾਂ ਨੂੰ ਪੂਰਾ ਪੰਜਾਬ ਜਾਣਦਾ ਹੈ। ਹੁਣ ਤੁਸੀਂ ਦੱਸੋ ਕਿ ਛੋਟੀਆਂ ਮੱਛੀਆਂ ਤੋਂ ਲੱਗਣਾ ਚਾਹੀਦਾ ਕਿ ਵੱਡੇ ਮਗਰਮੱਛਾਂ ਤੋਂ? ਕਮਾਲ ਹੋ ਗਈ। ਹੋਣਾ ਤਾਂ ਇਹ ਚਾਹੀਦਾ ਸੀ ਕਿ ਵੱਡੇ ਵੱਡੇ ਮਗਰਮੱਛ ਫੜੇ ਜਾਂਦੇ, ਫਿਰ ਉਹਨਾਂ ਦੀਆਂ ਨਿਸ਼ਾਨਦੇਹੀਆਂ ਤੇ ਛੋਟਿਆਂ ਵੱਲ ਤੁਰਿਆ ਜਾਂਦਾ, ਪਰ ਇੱਥੇ ਗੰਗਾ ਉਲਟੀ ਚੱਲੀ ਪਈ ਆ। ਵੱਡੇ ਮਗਰਮੱਛ ਭਗਵੰਤ ਮਾਨ ਸਾਹਿਬ ਕਹਿੰਦੇ ਅਜੇ ਅਸੀਂ ਫੜਨੇ ਆ, ਅਜੇ ਅਸੀਂ ਛੋਟਿਆਂ ਨੂੰ ਹੱਥ ਪਾਇਆ। ਕੀ ਛੋਟਿਆਂ ਨੂੰ ਫੜ ਕੇ ਤੇ ਵੱਡਿਆਂ ਨੂੰ ਸੁਚੇਤ ਅਲਰਟ ਕਰਨਾ ਚਾਹੁੰਦੇ ਹੋ? ਓਨੇ ਟਾਈਮ ਨੂੰ ਉਹ ਵੱਡੇ ਮਗਰਮੱਛ ਆਪਣੇ ਘਰ 'ਚ ਜਾਂ ਆਸੇ-ਪਾਸੇ ਕੋਈ ਨਸ਼ਾ ਰਹਿਣ ਦੇਣਗੇ? ਉਹ ਤਾਂ ਸਾਰਾ ਸਮਾਨ ਟਿਕਾਣੇ ਲਾ ਦੇਣਗੇ, ਉਹ ਤਾਂ ਸਭ ਕੁਝ ਸੈੱਟ ਕਰ ਦੇਣਗੇ। ਵੇਖੋ, ਮੁੱਖ ਮੰਤਰੀ ਸਾਹਿਬ ਨੇ ਇਹ ਦਾਅਵਾ ਭਾਵੇਂ ਆਪਦੇ ਵੱਲੋਂ ਬੜਾ ਹੁੱਬ ਕੇ ਕੀਤਾ, ਪਰ ਇਹਦੇ ਤੇ ਸਵਾਲ ਉੱਠੇ ਨੇ ਤੇ ਇਹਨਾਂ ਸਵਾਲਾਂ ਦੇ ਜਵਾਬ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੇਣੇ ਚਾਹੀਦੇ ਨੇ। ਇਸ ਕਰਕੇ ਦੇਣੇ ਚਾਹੀਦੇ ਨੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੂਜੀਆਂ ਪਾਰਟੀਆਂ ਨੂੰ ਬਖਸ਼ਦੀ ਨਹੀਂ ਰਹੀ, ਸਵਾਲ ਕਰਦੀ ਰਹੀ ਆ। ਅਕਾਲੀਆਂ ਦੀ ਸਰਕਾਰ ਵੇਲੇ ਵੀ ਪਿਛਲੇ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਦੋਂ ਵੀ ਆਮ ਆਦਮੀ ਪਾਰਟੀ ਬਹੁਤ ਵੱਡੇ ਤੇ ਤਿੱਖੇ ਸਵਾਲ ਕਾਂਗਰਸ ਨੂੰ ਕਰਦੀ ਰਹੀ ਆ।
ਤੇ ਅੱਜ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਵਾਲ ਤਾਂ ਹੋਣਗੇ, ਜਵਾਬ ਤਾਂ ਦੇਣੇ ਪੈਣਗੇ, ਹੱਸ ਕੇ ਦਿਓ ਜਾਂ ਰੋ ਕੇ ਦਿਓ। ਇੱਕ ਗੱਲ ਪੱਕੀ ਹੈ, ਜਿਹੜੀਆਂ ਵੀ ਸਰਕਾਰਾਂ ਲੋਕਾਂ ਦੇ ਸਵਾਲਾਂ ਨੂੰ, ਜਨਤਾ ਦੇ ਸਵਾਲਾਂ ਨੂੰ, ਪਬਲਿਕ ਦੇ ਸਵਾਲਾਂ ਨੂੰ ਜਾਂ ਮੀਡੀਆ ਦੇ ਸਵਾਲਾਂ ਨੂੰ ਪੁਲਿਸ ਦੇ ਦਾਬੇ ਨਾਲ ਜਾਂ ਪਰਚਿਆਂ ਨਾਲ ਦਬਾਉਣ ਦੇ ਰਾਹ ਤੁਰਦੀ ਹੈ, ਉਹ ਸਰਕਾਰ ਦਾ ਅੰਤ ਬਹੁਤ ਨੇੜੇ ਹੁੰਦਾ। ਵੇਖੋ, ਪੰਜਾਬ ਦੀ ਤਸਵੀਰ ਕੀ ਹੈ? ਇੱਕ ਬੰਦੇ ਨਾਲ ਜਿਹਦੇ ਨਾਲ ਧੱਕਾ ਹੋਇਆ ਹੁੰਦਾ, ਜਿੰਨਾ ਉਹ ਉਬਲਦਾ ਹੁੰਦਾ ਨਾ, ਤੇ ਜਿੰਨਾ ਉਹਦੇ ਨਾਲ ਹੋਏ ਧੱਕੇ ਦਾ ਪਤਾ ਬਾਕੀਆਂ ਨੂੰ ਲੱਗਦਾ, ਜਿੰਨਿਆਂ ਨੂੰ ਵੀ ਲੱਗਦਾ, ਉਹ ਸਾਰੇ ਐਂਟੀ ਹੋ ਜਾਂਦੇ ਸਰਕਾਰ। ਇਸ ਕਰਕੇ ਪੰਜਾਬ ਦੀ ਤਸਵੀਰ ਬਾਗੀ ਰਹੀ ਆ। ਪੰਜਾਬ ਦੀ ਤਸਵੀਰ ਇਹ ਰਹੀ ਆ ਕਿ ਇੱਥੇ ਜਿਵੇਂ ਕਹਿੰਦੇ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਤੋਂ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਅਜੇ ਤੱਕ ਤਾਂ ਇਹ ਹੈਗੀ ਆ ਚੀਜ਼ ਵੀ ਜਿਹੜੀ ਵੀ ਹਕੂਮਤ ਜਾਂ ਸਰਕਾਰ ਇੱਥੇ ਲੋਕਾਂ ਦੇ ਵਾਜਬ ਸਵਾਲਾਂ ਨੂੰ ਪੁਲਿਸ ਦੇ ਦਾਬੇ ਜਾਂ ਝੂਠੇ ਕੇਸਾਂ ਨਾਲ ਦਬਾਉਣ ਦੇ ਰਾਹ ਤੁਰੇਗੀ, ਉਹ ਲੋਕਾਂ ਦੇ ਦਿਮਾਗਾਂ 'ਚੋਂ ਸਦਾ ਲਈ ਉਤਰ ਜਾਏਗੀ। ਉਹ ਲੋਕਾਂ ਦੇ ਦਿਮਾਗਾਂ 'ਚ ਇੱਕ ਨਿਆਂਕਾਰੀ ਪਾਰਟੀ ਜਾਂ ਨਿਆਂਕਾਰੀ ਲੋਕ ਨਹੀਂ ਰਹਿਣਗੇ। ਸੋ ਇਹ ਸਾਰੇ ਕੁਝ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।